ਮੈਂ ਤੁਹਾਨੂੰ ਜੀ ਮਾੜਾ ਸੂਟ ਦਿਖਾਦਾ ਤੇ ਆਹ ਦੇਖੋ, ਇਹ ਅੱਧੀ ਲੜੀ ਪਈ ਆ, ਉਹ ਦੇਖੋ। ਕਿਉਂ ਮੰਨਦੇ ਹੋ? ਇਹ ਜੇ ਬਾਈ ਬਸ ਦਸ ਮਿੰਟ ਖੜੋ ਤੇ ਪੂਰੀ ਲੜੀ ਚਾੜਦੇ ਆ ਤੇ ਆ ਜਾਓ। ਖੜ ਖੜ ਦੇਖਦੇ ਨੇ ਅਰਸੀ ਕੇ, ਇਹ ਤਾਂ ਅੱਧੀ ਕੀ ਚਾੜੀ ਆ। ਓਕੇ ਆ, ਮੈਂ ਕਿਹਾ ਓਕੇ ਆ, ਵਾਹ ਠੀਕ ਆ। ਹਾਂਜੀ ਵੀ ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ ਘੈਂਟ ਜੇ ਬਲੌਗ ਦੇ ਵਿੱਚ। ਤੇ ਬਾਈ ਜੋ ਕਿ ਮੇਰਾ ਅੱਜ ਵੀਡੀਓ ਬਣਾ ਰਹੇ ਆ ਕਿਹੜੀ, ਇਹ ਵੀਡੀਓ ਦਸ ਦਸ ਦਿਨ ਪਹਿਲਾਂ ਬਣ ਜਾਣੀ ਸੀਗੀ। ਤੇ ਤੁਹਾਨੂੰ ਦੱਸ ਦਿੰਦੇ ਆ ਕਿਹੜੇ ਆਪਣੇ ਬਲੌਗਾਂ ਜਿਹੜੇ ਆੜੀ ਸੀਗੇ, ਉਹਨਾਂ ਨਾਲ ਹੋ ਗਈ ਆਪਣੀ ਮਾੜੀ ਮੋਟੀ ਲੜਾਈ। ਤੇ ਤੁਹਾਨੂੰ ਪਤਾ ਹੀ ਆ ਲੜਾਈ ਹੋਈ ਹੁੰਦੀ ਰਹਿੰਦੀਆਂ ਨਹੀਂ ਆ। ਤੇ ਚਲੋ ਤੁਹਾਨੂੰ ਦੱਸ ਦਿੰਦੇ ਆ ਆਪਾਂ ਕੀ ਕਰਨਾ ਵਾ। ਤੇ ਵੀਰੋ ਅੱਜ ਆਪਾਂ ਉਡਾਉਣਾ ਪਤੰਗ, ਤੁਸੀਂ ਦੇਖ ਸਕਦੇ ਹੋ ਲੜੀ ਬੰਨ੍ਹ ਕੇ ਆਹ ਪਈਆਂ ਲੜੀਆਂ ਤੇ ਆਹ ਪਿਆ ਪਤੰਗ, ਤੁਸੀਂ ਦੇਖ ਸਕਦੇ ਹੋ। ਤੇ ਆਲੇ ਦੁਆਲੇ ਦੇਖ ਸਕਦੇ ਹੋ ਹਨੇਰਾ ਜੀ। ਆਪਾਂ ਰਾਤ ਨੂੰ ਸ਼ੂਟ ਕਰਦੇ ਹਾਂ ਅੱਜ ਵੀਡੀਓ। ਤੇ ਚਲੋ ਤੁਹਾਨੂੰ ਇੱਕ ਵਾਰ ਲੜੀ ਚਲਾ ਕੇ ਦਿਖਾ ਦਈਏ। ਤੇ ਆਹ ਦੇਖ ਸਕਦੇ ਹੋ ਲੜੀਆਂ ਚੱਲਦੀਆਂ ਨੇਗੀਆਂ ਤੇ ਆਹ ਹੈਗਾ ਪਤੰਗ। ਤੇ ਚਲੋ ਬਸ ਥੋੜਾ ਟਾਈਮ ਵੇਸਟ ਨਹੀਂ ਕਰਦੇ ਤੇ ਉਡਾਉਣੇ ਆ ਪਤੰਗ ਤੇ ਆ ਜਾਓ।
ਚੱਲ।
ਤੇ ਲਓ ਜੀ ਬਈ ਪਤੰਗ ਆਪਾਂ ਨੇ ਚਾੜ ਲਿਆ ਤੇ ਹੁਣ ਬੰਨ੍ਹਦੇ ਆਪਾਂ ਲੜੀਆਂ ਤੇ ਆ ਜਾਓ। ਤੇ ਲਓ ਜੀ ਬਈ ਹੁਣ ਲੜੀਆਂ ਬੰਨ੍ਹਦੇ ਆ।
ਬਾਪੇ।
ਚੱਲ ਹੌਲੀ ਹੌਲੀ ਇੱਧਰ ਆ ਜਾ।
ਇਸੇ ਲਾਲ ਲਾਲ। ਓਏ, ਵੀਡੀਓ ਸਟਾਰਟ ਕਰ।
ਮੈਂ ਤੁਹਾਨੂੰ ਜੀ ਮਾੜਾ ਸੂਟ ਦਿਖਾਦਾ ਤੇ ਆਹ ਦੇਖੋ, ਇਹ ਅੱਧੀ ਲੜੀ ਪਈ ਆ, ਉਹ ਦੇਖੋ। ਕਿਉਂ ਮੰਨਦੇ ਹੋ? ਇਹ ਜੇ ਬਾਈ ਬਸ ਦਸ ਮਿੰਟ ਖੜੋ ਤੇ ਪੂਰੀ ਲੜੀ ਚਾੜਦੇ ਆ ਤੇ ਆ ਜਾਓ। ਖੜ ਖੜ ਦੇਖਦੇ ਨੇ ਅਰਸੀ ਕੇ, ਇਹ ਤਾਂ ਅੱਧੀ ਕੀ ਚਾੜੀ ਆ। ਤੇ ਲਓ ਜੀ ਬਈ ਹੁਣ ਤੁਹਾਨੂੰ ਦਿਖਾਉਣੇ ਆ ਲੜੀ ਆਪਾਂ ਨੇ ਫੁੱਲ ਚਾੜਤੀ ਪਤੰਗ ਨਾਲ ਤੇ ਆਜੋ ਤੁਹਾਨੂੰ ਦਿਖਾਉਣੇ ਆ। ਕਰੋ ਚੈੱਕ। ਤੇ ਆਜੋ ਬਾਈ ਤੁਹਾਨੂੰ ਇੱਕ ਵਾਰੀ ਥੱਲੋਂ ਵੀ ਦਿਖਾ ਦਈਏ।
ਤੇ ਚਲੋ ਬਾਈ, ਤੁਹਾਨੂੰ ਇੱਕ ਵਾਰੀ ਜਮੀ ਥੱਲੋਂ ਜਾ ਕੇ ਦਿਖਾਉਣੇ ਆ ਹੁਣ। ਹੈਂ? ਹਾਂ ਹਾਂ, ਦੁਬਾਰਾ ਨੂੰ ਵੱਡਾ ਪਤੰਗ ਲਿਆਵਾਂਗੇ। ਇਹਦਾ ਛੋਟਾ ਸੀਗਾ, ਮਿਲੇ ਨੇ ਵੱਡਾ ਪਤੰਗ ਕਿਤੋਂ, ਕੱਲ ਮੰਡੀੋਂ ਲਿਆਵਾਂਗੇ। ਹਾਂ, ਹੈਂ, ਕਿਵੇਂ ਲੱਗਿਆ? ਓਕੇ ਆ? ਮੈਂ ਕਿਹਾ ਓਕੇ ਆ, ਵਾਹ ਠੀਕ ਆ। ਬਈ ਇੱਕ ਗੱਲ ਕਹਾਂ, ਕਹਿੰਦੇ ਆਲੇ ਦੁਆਲੇ ਘਰ ਦੇ ਨੇਗੇ ਸਾਰੇ, ਦੇਖ ਦੇਖ ਕੇ ਲੰਘਦੇ ਨੇ। ਇਹ ਕਿਹੜਾ ਐਕਸਪੈਰੀਮੈਂਟ ਕਰੀ ਜਾਂਦੇ ਨੇਗੇ Vlogger. ਤੇ ਆਹ ਵੀ ਦੇਖ ਸਕਦੇ ਹੋ, ਤੇ ਖੜ ਖੜ ਦੇਖਦੇ ਨੇਗੇ ਵੀ ਕਿਹੜਾ ਕੋਈ ਲੰਘਦਾ ਵਾ। ਤੇ ਬਾਈ ਤੁਹਾਨੂੰ ਦਿਖਾ ਦੇ ਇੱਕ ਵਾਰੀ ਪਤੰਗ, ਉਹ ਦੇਖੋ, ਮੈਂ ਕਹਿੰਦਾ ਤੁਹਾਨੂੰ ਦੀਂਹਦਾ ਨਹੀਂ ਹੋਣਾ ਉਹਦੇ ਉਹਦੇ ਹਾਂ ਦੇਖ ਗਿਆ, ਉਹ ਦੇਖੋ ਜੀ। ਤੇ ਇੱਕ ਗੱਲ ਆ ਬਾਈ, ਕਹਿੰਦਾ ਆਪਾਂ ਕੈਮਰੇ ਨਾ ਕੁਆਲਿਟੀ ਨਹੀਂ ਵਧੀਆ ਨਹੀਂ ਹੈਗੀ, ਨਹੀਂ ਤਾਂ ਤੁਸੀਂ ਅੱਖੀ ਦੇਖਦੇ ਨਾ ਇੰਨਾ ਸਵਾਦ ਆਉਂਦਾ ਦੇਖਣ 'ਚ। ਮੈਂ ਕਹਿੰਦਾ ਯਾਰ ਵੀ ਯਾਰ ਖੜ ਖੜ ਦੇਖਦੇ ਨੇ। ਆ ਦੇਖੋ ਚਾਚੀ ਆ ਗਈ। ਚਾਚੀ, ਕਿਵੇਂ ਲੱਗਿਆ ਹੈ ਚਾਚੀ? ਖੁਸ਼ੀ ਤਾਂ ਕਾਹਦੀ ਆ ਅੱਜ? ਮੈਂ ਕਿਹਾ ਬਲੌਗ ਬਣਾ ਲਈਏ, ਬਹੁਤ ਟਾਈਮ ਹੋ ਗਿਆ, New ਐਕਸਪੈਰੀਮੈਂਟ ਕਰ ਲਈਏ। ਹਾਂ, ਕਿਵੇਂ ਲੱਗਿਆ? ਬਸ ਠੀਕ ਆ, ਧੰਨਵਾਦ। ਚਾਚੀ ਕਹਿੰਦੀ ਬਹੁਤ ਵਧੀਆ ਲੱਗਿਆ। ਤੇ ਲੋ ਜੀ ਬਾਈ, ਤੇ ਪਤੰਗ ਚੜ ਗਿਆ ਵਾ ਤੇ ਲੜੀ ਵਾਲੀ ਥੱਲੇ ਡਿੱਗੀ ਪਈ ਆ, ਤੇ ਜੋ ਕਿ ਫਿਰ ਉਹ ਹਵਾ ਰੁਕ ਗਈ ਆ। ਤੇ ਪਹਿਲਾਂ ਹਵਾ ਚੱਲਦੀ ਸੀਗੀ ਤੇ ਪਹਿਲਾਂ ਲੜੀ ਉੱਤੇ ਨੂੰ ਸੀਗੀ ਤੇ ਹੁਣ ਹੈਗੀ ਆ ਥੱਲੇ ਨੂੰ। ਤੇ ਇੱਕ ਗੱਲ ਹੋਰ ਬਾਈ, ਤੇ ਕਹਿੰਦਾ ਬਾਈ ਅੱਜ ਦਾ ਵਲੌਗ ਹੈ ਨਾ, ਕਹਿੰਦਾ ਆਪਾਂ ਐਕਸਪੈਰੀਮੈਂਟ ਕੀਤਾ, ਉਹ ਸਕਸੈਸਫੁਲ ਹੋ ਗਿਆ। ਤੇ ਬਾਈ ਮਿਹਨਤ ਲਈ ਸਾਰੇ ਬਾਈ ਲਾਈਕ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਲੱਗਿਆ ਆਪਣਾ ਵਲੌਗ। ਤੇ ਇੱਕ ਗੱਲ ਹੋਰ ਬਾਈ, ਕਹਿੰਦਾ ਆਪਣਾ ਅਗਲਾ ਵਲੌਗ ਆਉਣਾ ਨਾ, ਉਹ ਬਹੁਤ ਇਦੋਂ ਵੀ ਘੈਂਟ ਵਲੌਗ ਆਉਣਾ ਵਾ, ਕਿਉਂਕਿ ਆਪਾਂ ਇੱਕ ਹੋਰ ਦਿਮਾਗ 'ਚ ਆਈ ਹੈ ਮੇਰੀ ਗੱਲ, ਤੇ ਇੱਕ ਹੋਰ ਨੌਕਾ ਐਕਸਪੈਰੀਮੈਂਟ ਕਰਾਂਗੇ। ਤੇ ਕਹਿੰਦਾ ਅੱਜ ਤੱਕ ਜੋ ਐਕਸਪੈਰੀਮੈਂਟ ਕਦੇ ਦੇਖਿਆ ਨਹੀਂ ਹੋਣਾ ਹੈਗਾ। ਤੇ ਉਹ ਵਲੌਗ ਦੇਖਣ ਲਈ ਬਾਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਕਹਿੰਦਾ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗੇ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਆਉਣ ਵਾਲੇ ਵਲੌਗਾਂ ਲਈ ਸਬਸਕ੍ਰਾਈਬ ਕਰਿਓ। ਤੇ ਚੰਗਾ ਫਿਰ ਮਿਲਦੇ ਅਗਲੇ ਵਲੌਗਾਂ 'ਚ, ਚੰਗਾ ਫਿਰ।